ਸਾਂਝ ਬਣਾਈ ਜਾਵੇ। ਇਸ ਇਲਾਕੇ ਦੇ ਲੋਕ, ਪੂਰੇ Brampton ਦੇ ਲੋਕ ਇੱਥੇ ਪਹੁੰਚ ਕੇ ਜਿੱਥੇ ਫੂਡ ਦਾ ਆਨੰਦ ਲੈਂਦੇ ਆ, ਸੱਭਿਆਚਾਰਕ ਪ੍ਰੋਗਰਾਮ ਹੁੰਦਾ, ਉੱਥੇ ਨਾਲ ਦੀ ਨਾਲ ਜੋ ਵੀ ਲੋਕ ਭਲਾਈ ਦੇ ਕੰਮਾਂ ਦੀ ਆਵਾਜ਼ ਅਸੀਂ ਲਿਆ ਸਕਦੇ ਹਾਂ ਲੋਕਾਂ ਤੱਕ ਲਿਆਉਣ ਦੀ ਟਰਾਈ ਕਰ ਰਹੇ ਹਾਂ ਇਸ ਮੇਲੇ ਦੇ ਵਿੱਚ। ਜੇ ਮੇਲੇ ਨੂੰ ਆਪਾਂ ਕੰਪੇਅਰ ਕਰੀਏ ਪਿਛਲੇ ਮੇਲਿਆਂ ਦੇ ਨਾਲ, ਹਰ ਸਾਲ ਇਕੱਠ ਵੱਧ ਰਿਹਾ। ਉਹਦਾ ਕਾਰਨ ਇਹੀ ਆ, ਇਹ ਮੇਲਾ ਫ੍ਰੀ ਆਫ ਕਾਸਟ ਆ, ਕੋਈ ਅਸੀਂ ਕਿਸੇ ਤੋਂ ਫੰਡ ਨਹੀਂ ਲੈਂਦੇ। ਸਾਡੇ ਆਪ ਦੇ ਸਰਦਾਰ ਅਮਰੀਕ ਸਿੰਘ ਸੰਧੂ ਦੇ ਪਰਿਵਾਰ ਤੇ ਸਾਡੇ ਮਿੱਤਰ ਬੇਲੀਆਂ ਵੱਲੋਂ ਰਲ ਮਿਲ ਕੇ ਯਾਰਾਂ ਦੋਸਤਾਂ ਵੱਲੋਂ ਇਹ ਫੰਡ ਇਕੱਠਾ ਕਰਕੇ ਅਸੀਂ ਬਿਨਾਂ ਫੰਡ ਬਾਹਰੋਂ ਇਕੱਠਾ ਕੀਤੇ ਮੇਲਾ ਕਰਾਉਂਦੇ ਆ।
ਤੇ ਬੌਬ ਹੁਣ ਸਿੰਪਲ ਸਧਾਰਨ ਜਿਹਾ ਬੰਦਾ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਰਸਤੇ ਤੇ ਜਾ ਰਿਹਾ, ਬਹੁਤ ਵੱਡੀ ਗੱਲ ਹੈ। ਮੈਂ ਇਹਦੇ ਕਾਬਲ ਨਹੀਂ ਹੈ, ਮੈਨੂੰ ਪਰਮਾਤਮਾ ਨੇ ਪਹਿਲਾਂ ਮੇਰੀ ਔਕਾਤ ਤੋਂ ਕਿਤੇ ਬਹੁਤ ਵੱਧ ਦਿੱਤਾ, ਠੀਕ ਹੈ ਨਾ? ਤੇ ਆਪਾਂ ਇਹ ਆ ਵੀ ਉਹਨਾਂ ਨੇ ਕੰਮ ਵਧੀਆ ਕੀਤੇ ਸੀ, ਇਹ ਲੋਕਾਂ ਦਾ ਇਕੱਠ ਵੀ ਉਹੀ ਇੱਕ ਮਿਸਾਲ ਕਾਇਮ ਕਰ ਰਿਹਾ ਕਿ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਸੀ ਤਾਂ ਪਹੁੰਚੇ ਹੋਏ ਲੋਕ ਨੇ।
ਨਿਆਣਿਆਂ ਲਈ, ਬੱਚਿਆਂ ਲਈ ਰਾਈਡਿੰਗਸ ਹੈਗੀਆਂ, ਰਾਈਡਸ ਹੈਗੀਆਂ ਆ, ਜਿਹੜੇ ਨਿਆਣੇ ਇੱਕ ਦੂਜੇ ਨਾਲ ਖੇਡ ਰਹੇ ਆ। ਮੈਂ ਬਹੁਤ ਸਾਰੇ ਆਪਣੇ ਸੱਜਣਾ ਮਿੱਤਰਾਂ ਨੂੰ ਮਿਲਿਆ ਤੇ ਉਹਦੇ ਨਾਲ ਕੀ ਹੈ ਕਿ ਜਿਨ੍ਹਾਂ ਨੂੰ ਮੈਂ ਪਿਛਲੇ ਸਾਲ ਤੋਂ ਨਹੀਂ ਇੱਕ ਤੋਂ ਮਿਲ ਸਕਿਆ ਸੀ, ਤੋਂ ਇਹ ਆਪਣੇ ਰੁਝੇਵਿਆਂ ਕਰਕੇ ਤੇ ਇੱਥੇ ਮਿਲ ਕੇ ਬੜਾ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। Brampton ਵਿਖੇ ਮੌਜੂਦ ਹਾਂ, ਜਿੱਥੇ ਬਾਈ ਅਮਰੀਕ ਸਿੰਘ ਸੰਧੂ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਮੇਲਾ ਕਰਵਾਇਆ ਜਾ ਰਿਹਾ ਔਰ ਮੇਰੇ ਨਾਲ ਬਾਈ ਹਰਪ ਗਰੇਵਾਲ ਨੇ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਡੇਲੀ ਪੋਸਟ ਦਾ।
ਜਿਹੜਾ ਇਹ ਆਪਾਂ ਮੇਲਾ ਕਰਾਉਂਦੇ ਆ ਜੀ, ਕਿੰਨੇ ਸਾਲਾਂ ਤੋਂ ਕਰਾ ਰਹੇ ਹੋ? ਕਿਉਂਕਿ ਕਮਿਊਨਿਟੀ ਮੇਰੇ ਖਿਆਲ ਬੜਾ ਹੀ ਭਾਈਚਾਰਾ ਇੱਥੇ ਇਕੱਠਾ ਵਾ ਔਰ ਸਾਰੇ ਇੰਜੋਏ ਕਰ ਰਹੇ, ਕੀ ਕਹਿਣਾ ਚਾਹੋਗੇ?
ਸੋ ਇਹ ਜਿਹੜਾ ਮੇਲਾ ਜੀ, ਇਹ ਸਰਦਾਰ ਅਮਰੀਕ ਸਿੰਘ ਸੰਧੂ, ਸਾਡੇ ਅੰਕਲ ਜੀ ਮਹਿੰਦਰੀ ਸੰਧੂ, ਸਾਡੇ ਕਲੋਜ਼ ਫਰੈਂਡ, ਉਹਨਾਂ ਦੇ ਫਾਦਰ ਸਾਹਿਬ, ਉਹ Vales of Humber seniors club ਦੇ ਪ੍ਰੈਜ਼ੀਡੈਂਟ ਸੀਗੇ।
ਜੀ ਜੀ
ਅਚਾਨਕ ਉਹਨਾਂ ਨੂੰ ਕੋਵਿਡ ਦੇ ਟਾਈਮ ਉਹ ਸਦੀਵੀ ਵਿਛੋੜਾ ਦੇ ਗਏ। ਫਿਰ ਉਸ ਤੋਂ ਬਾਅਦ ਇੱਥੇ ਮੇਲਾ ਹਰ ਸਾਲ ਹੁੰਦਾ ਸੀ, ਪਰ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਯਾਦ 'ਚ ਕਰਾਉਣਾ ਸ਼ੁਰੂ ਕਰਤਾ।
ਜੀ।
ਸੋ ਲਗਾਤਾਰ ਹੁਣ 3-4 ਸਾਲ ਹੋ ਗਏ ਸਾਨੂੰ ਇਹ ਮੇਲਾ ਕਰਾ ਰਹੇ ਹਾਂ ਉਹਨਾਂ ਦੀ ਯਾਦ ਦੇ ਵਿੱਚ। ਹੁਣ ਅਸੀਂ ਸਰਦਾਰ ਅਮਰੀਕ ਸਿੰਘ ਸੰਧੂ ਮੈਮੋਰੀਅਲ ਫਾਊਂਡੇਸ਼ਨ ਬਣਾਈ ਆ, ਜਿਹਦੇ ਅੰਡਰ ਇਹ ਮੇਲਾ ਹੋ ਰਿਹਾ, ਜਿਹਦੇ ਵਿੱਚ ਅਸੀਂ ਜਿੱਥੇ ਕੋਸ਼ਿਸ਼ ਕਰ ਰਹੇ ਹਾਂ ਕਿ ਭਾਈਚਾਰੇ ਨੂੰ ਇਕੱਠਾ ਕਰਕੇ ਇੱਕ ਸਾਂਝ ਬਣਾਈ ਜਾਵੇ। ਇਸ ਇਲਾਕੇ ਦੇ ਲੋਕ, ਪੂਰੇ Brampton ਦੇ ਲੋਕ ਇੱਥੇ ਪਹੁੰਚ ਕੇ ਜਿੱਥੇ ਫੂਡ ਦਾ ਆਨੰਦ ਲੈਂਦੇ ਆ, ਸੱਭਿਆਚਾਰਕ ਪ੍ਰੋਗਰਾਮ ਹੁੰਦਾ, ਉੱਥੇ ਨਾਲ ਦੀ ਨਾਲ ਜੋ ਵੀ ਲੋਕ ਭਲਾਈ ਦੇ ਕੰਮਾਂ ਦੀ ਆਵਾਜ਼ ਅਸੀਂ ਲਿਆ ਸਕਦੇ ਹਾਂ ਲੋਕਾਂ ਤੱਕ ਲਿਆਉਣ ਦੀ ਟਰਾਈ ਕਰ ਰਹੇ ਹਾਂ ਇਸ ਮੇਲੇ ਦੇ ਵਿੱਚ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਪਹਿਲਾਂ ਮੈਂ ਸੁਣਿਆ ਵੀ ਸੰਧੂ ਸਾਹਿਬ ਆਪ ਕਰਾਉਂਦੇ ਹੁੰਦੇ ਸੀ ਪਹਿਲਾਂ, ਤੇ ਸਡਨਲੀ ਚਲੋ ਪ੍ਰਮਾਤਮਾ ਦਾ ਜਿਹੜਾ ਭਾਣਾ ਮੰਨਣਾ ਪੈਂਦਾ, ਪਰ ਜਿਹੜਾ ਇਕੱਠ ਆ ਇਹਦੇ ਵਿੱਚ ਜਿਹੜੇ ਲੋਕ ਵਿਚਰਦੇ ਨੇ, ਕੀ ਲੋਕਾਂ ਦਾ ਜਿਹੜਾ ਹੁੰਗਾਰਾ ਅਸੀਂ ਦੇਖਿਆ ਵੀ ਬੜਾ ਦਿੰਦੇ ਨੇ, ਕਮਿਊਨਿਟੀ ਬਹੁਤ ਸਾਥ ਦਿੰਦੀ ਆਪਣਾ, ਪਰ ਦਿਨ ਪਰ ਦਿਨ ਇਹ ਇਕੱਠ ਵੱਧ ਰਿਹਾ ਕਿ ਜੀ ਕਿਵੇਂ ਆ?
ਹਾਂਜੀ ਹਾਂਜੀ, ਬਿਲਕੁਲ ਇਹ ਇਕੱਠ ਵੱਧ ਰਿਹਾ ਜੀ। ਜੇ ਮੇਲੇ ਨੂੰ ਆਪਾਂ ਕੰਪੇਅਰ ਕਰੀਏ ਪਿਛਲੇ ਮੇਲਿਆਂ ਦੇ ਨਾਲ, ਹਰ ਸਾਲ ਇਕੱਠ ਵੱਧ ਰਿਹਾ। ਉਹਦਾ ਕਾਰਨ ਇਹੀ ਆ, ਇਹ ਮੇਲਾ ਫ੍ਰੀ ਆਫ ਕਾਸਟ ਆ, ਕੋਈ ਅਸੀਂ ਕਿਸੇ ਤੋਂ ਫੰਡ ਨਹੀਂ ਲੈਂਦੇ। ਸਾਡੇ ਆਪ ਦੇ ਸਰਦਾਰ ਅਮਰੀਕ ਸਿੰਘ ਸੰਧੂ ਦੇ ਪਰਿਵਾਰ ਤੇ ਸਾਡੇ ਮਿੱਤਰ ਬੇਲੀਆਂ ਵੱਲੋਂ ਰਲ ਮਿਲ ਕੇ ਯਾਰਾਂ ਦੋਸਤਾਂ ਵੱਲੋਂ ਇਹ ਫੰਡ ਇਕੱਠਾ ਕਰਕੇ ਅਸੀਂ ਬਿਨਾਂ ਫੰਡ ਬਾਹਰੋਂ ਇਕੱਠਾ ਕੀਤੇ ਮੇਲਾ ਕਰਾਉਂਦੇ ਆ। ਸੋ ਕੋਸ਼ਿਸ਼ ਇਹੀ ਆ ਕਿ ਵਧੀਆ ਸੁਨੇਹਾ ਤੋਂ ਲੋਕਾਂ ਤੱਕ ਲੈ ਕੇ ਜਾਈਏ ਔਰ ਨਾਲ ਦੀ ਨਾਲ ਇਸ ਇਲਾਕੇ ਦੇ ਲੋਕਾਂ ਦੀਆਂ ਜੋ ਮੰਗਾਂ, ਉਹਨਾਂ ਨੂੰ ਆਪਾਂ ਜਿਹੜੀਆਂ ਵੀ ਸੰਸਥਾਵਾਂ ਨੇ, ਜਿਹੜੇ ਸਾਡੇ ਲੀਡਰ ਨੇ, ਉਹਨਾਂ ਤੱਕ ਪਹੁੰਚਦਾ ਕਰੀਏ। ਹਰ ਇੱਕ ਬੰਦੇ ਦੀ ਜੋ ਪ੍ਰੋਬਲਮ ਆ ਇਸ ਕੰਟਰੀ ਦੇ ਵਿੱਚ, ਉਹਨੂੰ ਅਸੀਂ ਆਵਾਜ਼ ਦੇ ਥਰੂ, ਇਹ ਮੇਲੇ ਦੇ ਥਰੂ ਸਾਡੇ ਲੀਡਰ ਸਾਹਿਬਾਨ ਤੱਕ ਪਹੁੰਚਦੀ ਕਰੀਏ।
ਧੰਨਵਾਦ ਜੀ। ਸੋ ਮੇਰੇ ਨਾਲ ਬੌਬ ਦਸਾਂਝ ਜੀ। ਸੋ ਬੌਬ ਜੀ, ਸਭ ਤੋਂ ਪਹਿਲਾਂ ਤਾਂ ਨੋਮੀਨੇਸ਼ਨ ਜਿੱਤਣੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਲੰਬਾ ਸਮਾਂ ਹੋ ਗਿਆ ਆਪਣੇ ਨਾਲ ਮੇਲ ਨਹੀਂ ਹੋ ਸਕਿਆ ਜੀ। ਪਹਿਲਾਂ ਤਾਂ ਕੰਗ੍ਰੈਚੁਲੇਸ਼ਨ।
ਭਿੰਦਰ ਜੀ, ਤੁਹਾਡਾ ਧੰਨਵਾਦ, ਟੀਵੀ ਚੈਨਲ ਦਾ ਧੰਨਵਾਦ, ਸਮੁੱਚੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ। ਮੈਂ ਕਮਿਊਨਿਟੀ ਦਾ ਹਾਂ, ਅੱਜ ਵੀ ਕਮਿਊਨਿਟੀ ਦਾ, ਬਾਅਦ 'ਚ ਵੀ ਕਮਿਊਨਿਟੀ ਦਾ ਰਹੂੰਗਾ। ਇਹ ਜਿੱਤ ਜਿਹੜੀ ਆ ਨੋਮੀਨੇਸ਼ਨ ਦੀ, ਇਹ ਕਮਿਊਨਿਟੀ ਦੀ ਆ।
ਕਿਉਂਕਿ
ਮੈਂ ਲੋਕਾਂ ਦੇ ਵਿੱਚੋਂ ਇੱਕ ਹਾਂ ਤੇ ਲੋਕਾਂ ਦੇ ਵਿੱਚ ਹੀ ਰਹਾਂਗਾ।
ਨਹੀਂ ਨਹੀਂ, ਸਾਡੇ ਕੰਨੀਓਂ ਬੈਸਟ ਵਿਸ਼ਿਜ਼ ਨੇ ਜੀ, ਤੁਸੀਂ ਜਿੱਤ ਕੇ ਪਾਰਲੀਮੈਂਟ ਤੱਕ ਪਹੁੰਚੋ, ਲੋਕਾਂ ਦੀ ਆਵਾਜ਼ ਬਣੋ, ਕਿਉਂਕਿ ਚੰਗੇ ਬੰਦਿਆਂ ਦੀ ਉੱਥੇ ਵੀ ਲੋੜ ਹੈ।
Thank you ਜੀ, thank you so much. ਬਹੁਤ ਵਧੀਆ ਜੀ। ਤੇ ਅੱਜ ਰੌਣਕਾਂ ਲੱਗੀਆਂ ਹੋਈਆਂ ਮੇਲੇ ਤੇ ਪੂਰੀਆਂ, ਪਹੁੰਚੇ ਆ। ਅਮਰੀਕ ਸਿੰਘ ਸੰਧੂ ਭਾਜੀ ਹੁਣਾਂ ਦਾ ਜਿਹੜਾ ਯਾਦਗਾਰੀ ਮੇਲਾ, ਤੀਸਰਾ ਮੇਲਾ ਹੈ ਤੇ ਬਹੁਤ ਵਧੀਆ ਗੱਲ ਆ। ਦੇਖੋ, ਮੈਂ ਸਟੇਜ ਤੇ ਵੀ ਹੁਣ ਇਹੀ ਗੱਲ ਕਰਦਾ ਸੀ ਕਿ ਬਹੁਤ ਲੋਕੀ ਮਿਲੀਨੇਅਰ, ਬੜਾ ਪੈਸਾ ਲੋਕਾਂ ਦੇ ਕੋਲ, ਪਰ ਉਹਨਾਂ ਲੋਕਾਂ ਨੂੰ ਕੋਈ ਜਾਣਦਾ ਨਹੀਂ। ਭਾਈ ਆਪਣੇ ਅਮਰੀਕ ਭਾਜੀ ਸੰਧੂ ਸਾਹਿਬ, ਉਹ ਲੋਕਾਂ ਦਾ ਭਲਾ ਕਰਦੇ। ਜਦੋਂ ਤੁਸੀਂ ਲੋਕਾਂ ਦਾ ਭਲਾ ਕਰਦੇ ਹੋ, ਲੋਕ ਤੁਹਾਨੂੰ ਯਾਦ ਰੱਖਦੇ। ਇਹ ਯਾਦਗਾਰੀ ਮੇਲਾ ਤਾਂ ਹੀ ਹੋ ਰਿਹਾ। ਮੈਨੂੰ ਯਾਦ ਆ ਕਿ ਜਦੋਂ 2019 ਦੇ ਵਿੱਚ ਮੇਰੀ ਨੋਮੀਨੇਸ਼ਨ ਸੀ ਮਾਲਟਨ ਦੇ ਵਿੱਚ, ਉਦੋਂ ਮੈਂ ਸਕਸੈਸ ਨਹੀਂ ਹੋਇਆ, ਤਾਂ ਭਾਜੀ ਮੈਨੂੰ ਵੈਸਟਵੁੱਡ ਮਾਲ 'ਚ ਮਿਲੇ, ਮੈਨੂੰ ਆਵਾਜ਼ ਮਾਰੀ, ਕਹਿੰਦੇ ਬਹੁਤ ਪਤਾ ਲੱਗਿਆ ਵੀ ਇੱਥੋਂ ਨੋਮੀਨੇਸ਼ਨ ਤੂੰ ਲੜਨੀ ਆ, ਪਰ ਮੈਂ ਇੱਥੇ ਰਹਿੰਦਾ ਨਹੀਂ, ਮੈਂ ਜਿੰਨੀ ਤੇਰੀ ਮਦਦ ਹੋਊ ਉਨੀ ਕਰੂੰਗਾ। ਆਹ ਗੱਲ ਹੁੰਦੀ ਚੰਗੇ ਬੰਦੇ ਦੀ ਇਹੀ ਗੱਲ ਹੁੰਦੀ ਆ।
ਚੰਗੇ ਬੰਦੇ ਦੀ ਇਹੀ ਨਿਸ਼ਾਨੀ।
ਸੋ ਇਹਦੇ ਵਿੱਚ ਇਹ ਵੀ ਮਿਲਿਆ ਕਿ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ। ਤੁਸੀਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋਗੇ, ਤੁਹਾਨੂੰ ਕਿਸੇ ਗੱਲ ਦੀ ਘਾਟ ਨਹੀਂ ਰਹਿੰਦੀ। ਆਹ ਮੇਲੇ ਤੇ ਰੌਣਕਾਂ ਕਿਉਂ ਲੱਗੀਆਂ? ਇਹ ਉਹਨਾਂ ਦੀ ਦੇਣ ਹੈ। ਸੋ ਅਸੀਂ ਮਹਿੰਦਰੀ ਭਾਜੀ ਉਹਨਾਂ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਜਿਨ੍ਹਾਂ ਦਾ ਸਟਾਫ, ਹਰਪ ਗਰੇਵਾਲ ਹੋਣੀ, ਕੁਲਵਿੰਦਰ ਸ਼ੀਨਾ ਹੋਣੀ, ਅਸੀਂ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਆ ਕਿ ਜਿਹੜਾ ਡੇ ਬਾਈ ਡੇ, ਜਿੱਦਾਂ ਪਿਛਲੇ ਸਾਲ ਨਾਲੋਂ ਅੱਜ ਲੋਕ ਜ਼ਿਆਦਾ ਨੇ, ਅਗਲੇ ਸਾਲ ਹੋਰ ਜ਼ਿਆਦਾ ਹੋਊਗੀ ਔਰ ਵੈਲ ਆਰਗੇਨਾਈਜ਼ ਔਰ ਲੋਕ ਇੰਜੋਏ ਕਰ ਰਹੇ, ਚੰਗੀ ਗੱਲ ਹੈ।
ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ ਜੀ ਮੇਲਿਆਂ ਦੀ, ਮੇਲੇ ਤੁਸੀਂ ਹੋਰ ਵੀ ਬੜੇ ਅਟੈਂਡ ਕਰਦੇ ਹੋਵੋਗੇ, ਪਰ ਮੇਰੇ ਹਿਸਾਬ ਨਾਲ ਜੇ ਕਮਿਊਨਿਟੀ ਕਿਤੇ ਸਾਥ ਦਿੰਦੀ ਹੈ, ਮੇਰੇ ਖਿਆਲ ਇਹੋ ਜਿਹਾ ਜੇ ਸਾਫ਼ ਸੁਥਰਾ ਮੇਲਾ, ਕੋਈ ਰੌਲਾ ਗੋਲਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਹੁੱਲੜਬਾਜੀ ਨਹੀਂ, ਸ਼ਾਇਦ ਮੇਰੇ ਹਿਸਾਬ ਨਾਲ ਪਰਿਵਾਰ ਵੱਧ ਇਹਦਾ ਇਹੋ ਜਿਹੇ ਮੇਲਿਆਂ ਦਾ ਆਨੰਦ ਮਾਣਦੇ ਨੇ।
ਲੋਕ ਇਹ ਮੇਲੇ ਨੂੰ ਆਪਣਾ ਸਮਝ ਰਹੇ, ਕਿਉਂਕਿ ਉਹਦੇ ਵਿੱਚ ਇਹ ਵੀ ਆ ਕਿ ਦੇਖੋ, ਅਮਰੀਕ ਭਾਜੀ ਉਹਨਾਂ ਦੇ ਨਾਂ ਤੇ ਸੜਕ ਦਾ ਨਾਂ ਰੱਖਿਆ ਗਿਆ, ਬਹੁਤ ਵੱਡੀ ਗੱਲ ਹੈ, ਠੀਕ ਹੈ ਨਾ? ਵੈਸੇ ਕੈਨੇਡਾ ਮੁਲਕ ਨੇ ਸਾਨੂੰ ਇੰਨੀ ਆਜ਼ਾਦੀ ਦਿੱਤੀ ਹੋਈ ਹੈ ਕਿ ਅਸੀਂ ਜੋ ਵੀ ਚਾਹੁੰਦੇ, ਜਦ ਬੌਬ ਹੁਣ ਸਿੰਪਲ ਸਧਾਰਨ ਜਿਹਾ ਬੰਦਾ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਰਸਤੇ ਤੇ ਜਾ ਰਿਹਾ, ਬਹੁਤ ਵੱਡੀ ਗੱਲ ਹੈ।
ਮੈਂ ਇਹਦੇ ਕਾਬਲ ਨਹੀਂ ਹੈ। ਮੈਨੂੰ ਪ੍ਰਮਾਤਮਾ ਨੇ ਪਹਿਲਾਂ ਮੇਰੀ ਔਕਾਤ ਤੋਂ ਕਿਤੇ ਬਹੁਤ ਵੱਧ ਦਿੱਤਾ, ਠੀਕ ਹੈ ਨਾ? ਤੇ ਆਪਾਂ ਇਹ ਆ ਵੀ ਉਹਨਾਂ ਨੇ ਕੰਮ ਵਧੀਆ ਕੀਤੇ ਸੀ। ਇਹ ਲੋਕਾਂ ਦਾ ਇਕੱਠ ਵੀ ਉਹੀ ਇੱਕ ਮਿਸਾਲ ਕਾਇਮ ਕਰ ਰਿਹਾ ਕਿ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਸੀ ਤਾਂ ਪਹੁੰਚੇ ਹੋਏ ਲੋਕ ਨੇ। ਪਲੱਸ ਇੱਕ ਕੋਈ ਟਿਕਟ ਨਹੀਂ ਹੈ, ਫ੍ਰੀ ਹੈ, ਲੋਕ ਆਪਣਾ ਇੰਜੋਏ ਕਰ ਰਹੇ ਆ। ਇਹ ਘਰਾਂ ਦੇ ਵਿੱਚ ਹੈ, ਜਿਹੜਾ ਪਾਰਕ ਆ, ਤੇ ਚਾਰੇ ਪਾਸੇ ਦੇਖੋ ਘਰ ਨੇ, ਤੇ ਲੋਕ ਇੱਥੇ ਆਪਣਾ ਮੇਲੇ ਦਾ ਇੰਜੋਏ ਕਰ ਰਹੇ। ਅਸੀਂ ਸਾਰੇ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ ਦਿੰਦੇ ਆ ਤੇ ਅਸੀਂ ਇੱਕ ਵਾਰੀ ਫੇਰ ਮਿੰਦਰੀ ਸੰਧੂ ਹੁਣਾਂ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਵੀ ਵਧੀਆ ਇਹ ਮੇਲਾ ਹੋਵੇ। ਇੱਕ ਵਾਰੀ ਫੇਰ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।
ਧੰਨਵਾਦ ਜੀ।
ਧੰਨਵਾਦ, thank you, thank you.
Amandeep ji ਸਾਡੇ ਨਾਲ ਆ। ਸੋ ਕੀ ਕਹਿਣਾ ਚਾਹੋਗੇ ਜੀ, ਜਿਹੜੇ ਕਮਿਊਨਿਟੀ ਇਵੈਂਟ ਹੁੰਦੇ ਆ ਔਰ ਲੋਕ ਬੜੇ ਹੀ ਖੁਸ਼ ਹੁੰਦੇ ਨੇ, ਵਿਚਰਦੇ ਨੇ ਤੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਕੀ ਕਹੋਗੇ?
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਆਰਗੇਨਾਈਜ਼ਰਸ ਮਿੰਦਰੀ ਭਾਜੀ ਸੰਧੂ ਸਾਹਿਬ, ਜਿਹੜੇ ਆਪਣੇ ਫਾਦਰ ਸਾਹਿਬ ਦੀ ਯਾਦਗਾਰ ਦੇ ਵਿੱਚ ਇਹ ਮੇਲਾ ਕਰਾ ਰਹੇ ਆ, ਔਰ ਇਹ ਇੰਨਾ ਸਕਸੈਸਫੁਲ ਆ ਕਿ ਜਿਹੜੇ ਹੋਰ ਕਾਫੀ ਇਵੈਂਟਸ ਹੁੰਦੇ ਕਮਿਊਨਿਟੀ ਦੇ ਵਿੱਚ, ਉਹਨਾਂ ਕਾਫੀ ਨਾਲੋਂ ਜ਼ਿਆਦਾ ਇੱਕ ਗੈਟ ਟੂਗੇਦਰ ਇੱਥੇ ਹੋਈ ਆ। ਦੂਸਰਾ ਇਹ ਘਰਾਂ ਦੇ ਵਿੱਚ ਆ, ਨਿਆਣਿਆਂ ਲਈ, ਬੱਚਿਆਂ ਲਈ ਰਾਈਡਿੰਗਸ ਹੈਗੀਆਂ, ਰਾਈਡਸ ਹੈਗੀਆਂ ਆ, ਜਿਹੜੇ ਨਿਆਣੇ ਇੱਕ ਦੂਜੇ ਨਾਲ ਖੇਡ ਰਹੇ ਆ। ਮੈਂ ਬਹੁਤ ਸਾਰੇ ਆਪਣੇ ਸੱਜਣਾ ਮਿੱਤਰਾਂ ਨੂੰ ਮਿਲਿਆ ਤੇ ਉਹਦੇ ਨਾਲ ਕੀ ਹੈ ਕਿ ਜਿਨ੍ਹਾਂ ਨੂੰ ਮੈਂ ਪਿਛਲੇ ਸਾਲ ਤੋਂ ਨਹੀਂ ਇੱਕ ਤੋਂ ਮਿਲ ਸਕਿਆ ਸੀ, ਤੋ ਇਹ ਆਪਣੇ ਰੁਝੇਵਿਆਂ ਕਰਕੇ, ਤੇ ਇੱਥੇ ਮਿਲ ਕੇ ਬੜਾ ਵਧੀਆ ਲੱਗਿਆ। ਸ਼ੀਨਾ ਸਾਹਿਬ ਆ, ਹਰਪ ਗਰੇਵਾਲ ਜੀ ਆ, ਬੜੇ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ ਆ। ਔਰ ਸਾਈਡ ਤੇ ਜਿੱਦਾਂ ਤੁਹਾਨੂੰ ਪਤਾ ਸਟਾਲਸ ਲੱਗੇ ਹੋਏ ਆ, ਹਾਂਜੀ, ਤੇ ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਆ। ਮੈਂ ਮਿੰਦਰੀ ਭਾਜੀ ਨੂੰ ਆਲਰੇਡੀ ਵਧਾਈਆਂ ਦੇ ਕੇ ਹਟਿਆ ਕਿ ਬਹੁਤ ਵਧੀਆ, well organised, well planned and ਸਾਰੇ ਵਧਾਈ ਦੇ ਪਾਤਰ ਆ ਸਾਰੇ ਆਰਗੇਨਾਈਜ਼ਰ।
ਧੰਨਵਾਦ।
Thank you, thank you.
ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਜਿਹੜਾ ਸਰਦਾਰ ਅਮਰੀਕ ਸਿੰਘ ਸੰਧੂ ਦੀ ਯਾਦ ਦੇ ਵਿੱਚ ਜਿਹੜਾ ਇਹ ਮੇਲਾ ਕਰਾਇਆ ਜਾਂਦਾ ਹਰ ਸਾਲ, ਔਰ ਪਿਛਲੇ 3 ਸਾਲਾਂ ਤੋਂ ਇਹ ਜਿਹੜਾ ਮੇਲਾ ਕਰਾ ਰਹੇ ਆ। ਔਰ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਮੇਲੇ ਦੇ ਉੱਤੇ ਰੌਣਕਾਂ ਲੱਗੀਆਂ ਔਰ ਭਾਰੀ ਇਕੱਠ, ਔਰ ਬਜ਼ੁਰਗਾਂ ਨੂੰ ਦੇਖੀਏ, ਬੱਚਿਆਂ ਨੂੰ ਦੇਖੀਏ, ਔਰ ਹਰ ਵਰਗ ਇੱਥੇ ਜਿਹੜਾ ਔਰ ਹਰ ਕਮਿਊਨਿਟੀ ਦੇ ਲੋਕ ਇੱਥੇ ਹਿੱਸਾ ਲੈਂਦੇ ਨੇ। ਔਰ ਕਿਉਂਕਿ ਛੁੱਟੀ ਦਾ ਵੀ ਦਿਨ ਹੈ ਔਰ ਲੋਕ ਕਿਤੇ ਨਾ ਕਿਤੇ ਜਿਹੜੇ ਇਸ ਤਰ੍ਹਾਂ ਦਾ ਜਿਹੜਾ ਇਵੈਂਟ ਹੈ ਉਹ ਭਾਲਦੇ ਹੀ ਰਹਿੰਦੇ ਆ, ਕਿਉਂਕਿ ਵੀਕਐਂਡ ਦੇ ਉੱਪਰ ਇਕੱਠੇ ਹੋਣ ਦਾ ਇੱਕ ਸਗਾ ਬਹਾਨਾ ਮਿਲ ਜਾਂਦਾ ਔਰ ਕਮਿਊਨਿਟੀ ਦਾ ਜਿਹੜਾ ਪਿਆਰ ਹੈ ਇੱਥੇ ਇਹ ਵੀ ਪਤਾ ਲੱਗਦਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, Brampton, ਕੈਨੇਡਾ।
ਅਸੀਂ ਜਿੱਥੇ ਕੋਸ਼ਿਸ਼ ਕਰ ਰਹੇ ਹਾਂ ਕਿ ਭਾਈਚਾਰੇ ਨੂੰ ਇਕੱਠਾ ਕਰਕੇ।